ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia channel ਦੇ ਨਾਲ ਤੇ ਹੁਣ ਆਪਾਂ ਤੁਹਾਨੂੰ ਸ਼ਾਮ ਦੀ 5 ਵਜੇ ਦੀ, 6 ਵਜੇ ਦੀ Pong ਡੈਮ ਦੀ ਜਿਹੜੀ ਰਿਪੋਰਟ ਦੇਣ ਜਾ ਰਹੇ ਹਾਂ। ਹਰੀਕੇ ਹੈੱਡ ਦੀ ਤੁਹਾਨੂੰ ਸ਼ਾਮ ਦੀ ਰਿਪੋਰਟ ਦੇਣ ਜਾ ਰਹੇ ਹਾਂ 6 ਵਜੇ ਦੀ, ਕਿੰਨਾ ਪਾਣੀ ਅਗਲੇ ਪਾਸੇ ਜਿਹੜਾ ਛੱਡਿਆ ਜਾ ਰਿਹਾ ਤੇ ਕਿੰਨਾ ਹਰੀਕੇ ਹੈੱਡ ਵਰਕਸ ਤੇ ਜਿਹੜਾ ਪਹੁੰਚ ਰਿਹਾ। 15 ਅਗਸਤ 2025 ਸ਼ਾਮ ਨੂੰ 6 ਵਜੇ ਦੀ ਜਿਹੜੀ ਆਪਾਂ ਰਿਪੋਰਟ ਆ ਉਹ ਤੁਹਾਡੇ ਸਾਹਮਣੇ ਰੱਖਣ ਲੱਗੇ ਹਾਂ। ਸੋ ਕਿਰਪਾ ਕਰਕੇ ਕਮੈਂਟ ਦੇ ਤੁਸੀਂ ਆਪਣੇ ਏਰੀਏ ਦਾ ਨਾਮ ਜ਼ਰੂਰ ਲਿਖੋ, ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ, ਕਿੱਥੇ ਕਿੱਥੇ ਜਿਹੜਾ ਜੇਕਰ ਤੁਸੀਂ ਸਤਲੁਜ ਦਰਿਆ ਦੇ ਕੰਢੇ ਤੇ ਹੋ ਤੇ ਉੱਥੇ ਜਿਹੜਾ ਕਿੰਨਾ ਕਿੰਨਾ ਪਾਣੀ ਚੱਲ ਰਿਹਾ, ਜੇਕਰ ਤੁਸੀਂ ਬਿਆਸ ਦਰਿਆ ਦੇ ਕੰਢੇ ਤੋਂ ਤੇ ਉੱਥੇ ਜਿਹੜਾ ਕਿੰਨਾ ਕਿੰਨਾ ਜਿਹੜਾ ਪਾਣੀ ਚੱਲ ਰਿਹਾ, ਇਹ ਕਮੈਂਟਾਂ ਵਿੱਚ ਜ਼ਰੂਰ ਦੱਸੋ ਤਾਂ ਜੋ ਜਿਹੜੇ ਹੋਰ ਭੈਣ ਭਰਾ ਨੇ ਉਹ ਤਾਂ ਆਪਣੇ ਤੁਹਾਡੇ ਕਮੈਂਟ ਦੇਖ ਕੇ ਆਪਣਾ ਆਪਣਾ ਜਿਹੜਾ ਅੰਦਾਜ਼ਾ ਉਹ ਲਗਾ ਸਕਣ। ਸੋ ਜਿਹੜੇ ਭੈਣ ਭਰਾਵਾਂ ਨੇ ਅਜੇ ਤੱਕ ਆਪਣਾ Sukh Lattia YouTube channel subscribe ਨਹੀਂ ਕੀਤਾ, ਉਹ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ। ਆਪਾਂ ਜਿਹੜੀ ਤੁਹਾਨੂੰ ਪਲ ਪਲ ਦੀ ਖਬਰ ਉਹ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਸੋ ਮੈਂ ਹਰ ਵੀਡੀਓ ਦੇ ਵਿੱਚ ਇੱਕ ਬੇਨਤੀ ਕਰਦਾ ਕਿ ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ, ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਪਾਣੀ ਦਾ ਕੰਮ ਆ। ਬਾਕੀ ਥੋੜ੍ਹਾ ਜਿਹਾ ਆਪਣੇ ਪਤਾ ਕਿ ਹਰੀਕੇ ਹੈੱਡ ਤੋਂ ਅਗਲੇ ਪਾਸੇ ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਕਾਫੀ ਜਿਹੜਾ ਪਾਣੀ ਵੱਧ ਚੁੱਕਾ, ਕਾਫੀ ਜਿਹੜਾ ਫਸਲਾਂ ਦੇ ਵਿੱਚ ਵੀ ਵੜਨਾ ਸ਼ੁਰੂ ਹੋ ਚੁੱਕਾ। ਕਾਫੀ ਮੈਨੂੰ ਵੀਡੀਓ ਸੱਜਣਾ ਮਿੱਤਰਾਂ ਨੇ ਪਾਈਆਂ ਨੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਝੋਨੇ ਵੀ ਡੁੱਬ ਚੁੱਕੇ ਨੇ, ਕਈਆਂ ਇਲਾਕਿਆਂ ਦੇ ਵਿੱਚ ਜਿਹੜਾ ਵਾ ਉਹ ਪਾਣੀ ਝੋਨਿਆਂ ਦੇ ਵਿੱਚ ਫਿਰ ਚੁੱਕਾ। ਹੁਣ ਜੇਕਰ ਆਪਾਂ ਗੱਲ ਕਰੀਏ Pong ਡੈਮ ਦੀ 15 ਅਗਸਤ 2025 ਸ਼ਾਮ ਨੂੰ 5 ਵਜੇ ਦੀ, ਤਾਂ ਜਿਹੜਾ Pong ਡੈਮ ਦਾ ਆਪਾਂ ਨੂੰ ਪਤਾ ਕਿ ਪਾਣੀ ਰੱਖਣ ਦੀ ਜਿਹੜੀ ਸ਼ਮਤਾ ਹੈ ਉਹ 1400 ਫੁੱਟ ਆ। ਜੇਕਰ ਆਪਾਂ ਗੱਲ ਕਰੀਏ ਅਰੈਸਟ ਲੈਵਲ ਦੀ 5 ਵਜੇ ਤਾਂ 1377.66 ਫੁੱਟ ਤੇ ਜਿਹੜਾ ਪਹੁੰਚ ਚੁੱਕਾ ਹੈ। ਜੇਕਰ ਆਪਾਂ ਇਨਫਲੋ ਦੀ ਗੱਲ ਕਰੀਏ ਸ਼ਾਮ ਨੂੰ 5 ਵਜੇ 15 ਅਗਸਤ 2025 ਨੂੰ ਤਾਂ 1,22,768 ਕਿਊਸਿਕ ਜਿਹੜਾ ਪਾਣੀ ਆ ਉਹ Pong ਡੈਮ ਦੇ ਵਿੱਚ ਸ਼ਾਮ ਨੂੰ 5 ਵਜੇ ਆ ਰਿਹਾ। ਜੇਕਰ ਆਪਾਂ ਆਊਟਫਲੋ ਦੀ ਗੱਲ ਕਰੀਏ ਤਾਂ ਲਗਭਗ ਜਿਹੜਾ ਆਊਟਫਲੋ ਆ 57,058 ਕਿਊਸਿਕ ਜਿਹੜਾ ਲਗਭਗ ਅਗਲੇ ਪਾਸੇ ਆਊਟਫਲੋ ਪਾਣੀ ਕੀਤਾ ਜਾ ਰਿਹਾ। ਜੇਕਰ Pong ਡੈਮ ਦੀ 15 ਅਗਸਤ 2025 ਸ਼ਾਮ ਦੀ 6 ਵਜੇ ਦੀ ਰਿਪੋਰਟ ਦੇਖੀਏ ਤਾਂ ਜਿਹੜਾ ਪਾਣੀ ਦਾ ਲੈਵਲ ਆ ਉਹ 1377.75 ਫੁੱਟ ਤੇ ਜਿਹੜਾ ਪਹੁੰਚ ਚੁੱਕਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ 1,16,197 ਕਿਊਸਿਕ ਜਿਹੜਾ ਪਾਣੀ ਆ ਉਹ Pong ਡੈਮ ਦੇ ਵਿੱਚ ਇਨਫਲੋ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਉਹ 5 ਵਜੇ ਦੇ ਬਰਾਬਰ ਹੀ ਆ ਲਗਭਗ ਜਿਹੜਾ 57,058 ਕਿਊਸਿਕ ਜਿਹੜਾ ਆਊਟਫਲੋ ਪਾਣੀ ਕੀਤਾ ਜਾ ਰਿਹਾ। ਜੇਕਰ ਸ਼ਾਮ ਨੂੰ 6 ਵਜੇ ਦੇ ਉੱਥੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਜਿਹੜਾ ਉੱਥੇ ਜਿਹੜਾ ਕਲਾਊਡਲੀ ਚੱਲ ਰਿਹਾ, ਮਤਲਬ ਕਿ ਬੱਦਲਵਾਈ ਜਿਹੜੀ ਉਸ ਜਗ੍ਹਾ ਤੇ ਚੱਲ ਰਹੀ ਆ। ਹੁਣ ਜੇਕਰ ਆਪਾਂ ਹਰੀਕੇ ਦੀ ਅਪਡੇਟ ਦੇਖੀਏ ਸ਼ਾਮ ਨੂੰ 6 ਵਜੇ ਤਾਂ ਹਰੀਕੇ ਦਾ ਜਿਹੜਾ ਪੌਂਡ ਲੈਵਲ ਆ 688.10 ਫੁੱਟ ਤੇ ਚੱਲ ਰਿਹਾ। ਜੇਕਰ ਆਪਾਂ ਹਰੀਕੇ ਦੇ ਵਿੱਚ ਇਨਫਲੋ ਦੀ ਗੱਲ ਕਰੀਏ, ਪਾਣੀ ਜਿਹੜਾ ਅਪਸਟ੍ਰੀਮ ਤੋਂ ਆ ਰਿਹਾ ਉਹਦੀ ਗੱਲ ਕਰੀਏ ਤਾਂ ਉਹ 1,04,304 ਕਿਊਸਿਕ ਜਿਹੜਾ ਪਾਣੀ ਆ ਉਹ ਆਪਣਾ ਅਪਸਟ੍ਰੀਮ ਤੋਂ ਹਰੀਕੇ ਹੈੱਡ ਤੇ ਪਹੁੰਚ ਰਿਹਾ। ਤੁਸੀਂ ਸਮਝ ਗਏ ਹੋਵੋਗੇ ਕਿ 1 ਲੱਖ 4304 ਕਿਊਸਿਕ ਲਗਭਗ ਪਾਣੀ ਜਿਹੜਾ ਹਰੀਕੇ ਹੈੱਡ ਤੇ 15 ਅਗਸਤ 2025 ਨੂੰ ਸ਼ਾਮ ਨੂੰ 6 ਵਜੇ ਜਿਹੜਾ ਪਹੁੰਚ ਰਿਹਾ। ਜੇਕਰ ਡਾਊਨਸਟਰੀਮ ਦੀ ਗੱਲ ਕਰੀਏ ਤਾਂ 82,285 ਕਿਊਸਿਕ ਜਿਹੜਾ ਪਾਣੀ ਆ ਉਹ ਆਪਣਾ ਹਰੀਕੇ ਹੈੱਡ ਤੋਂ ਨੀਚੇ ਵਾਲੇ ਪਾਸੇ ਜਿਹੜਾ ਡਾਊਨਸਟਰੀਮ ਕੀਤਾ ਜਾ ਰਿਹਾ। ਕੱਲ੍ਹ ਦੇ ਮੁਕਾਬਲੇ ਜਿਹੜਾ ਥੋੜ੍ਹਾ ਜਿਹਾ ਪਾਣੀ ਜਿਹੜਾ ਵਧਾ ਕੇ ਡਾਊਨਸਟਰੀਮ ਕੀਤਾ ਜਾ ਰਿਹਾ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ 80,037 ਕਿਊਸਿਕ ਜਿਹੜਾ ਪਾਣੀ ਆ ਉਹ ਫਿਰੋਜ਼ਪੁਰ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ 13,795 ਕਿਊਸਿਕ ਜਿਹੜਾ ਪਾਣੀ ਆ ਰਾਜਸਥਾਨ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ 187 ਕਿਊਸਿਕ ਜਿਹੜਾ ਪਾਣੀ ਆ ਉਹ ਮਹੂ ਕਨਾਲ ਨੂੰ ਦਿੱਤਾ ਜਾ ਰਿਹਾ। ਸੋ ਮੈਂ ਇੱਥੇ ਵੀਰੇ ਤੁਹਾਨੂੰ ਇਹੀ ਬੇਨਤੀ ਕਰਦਾ ਹੱਥ ਜੋੜ ਕੇ, ਜੇਕਰ ਤੁਹਾਨੂੰ ਪ੍ਰਸ਼ਾਸਨ ਨੇ ਕੋਈ ਹਦਾਇਤ ਦਿੱਤੀ ਹੈ ਤੇ ਉਸ ਹਦਾਇਤ ਦੀ ਪਾਲਣਾ ਜ਼ਰੂਰ ਕਰੋ, ਕਿਉਂਕਿ ਡਾਊਨਸਟਰੀਮ ਜਦੋਂ ਪਾਣੀ ਕੀਤਾ ਜਾਂਦਾ ਤਾਂ ਉਦੋਂ ਜਿਹੜਾ ਥੋੜ੍ਹਾ ਬਾਲਾ ਪਾਣੀ ਜਿਹੜਾ ਵਾ ਨੀਵਿਆਂ ਇਲਾਕਿਆਂ ਦੇ ਵਿੱਚ ਵੜਨ ਦਾ ਜਿਹੜਾ ਆਸਾਰ ਬਣਿਆ ਰਹਿੰਦਾ। ਜੇਕਰ ਤੁਹਾਨੂੰ ਪ੍ਰਸ਼ਾਸਨ ਨੇ ਕੋਈ ਹਦਾਇਤ ਦਿੱਤੀ ਹੈ ਤੇ ਉਹਦੀ ਪਾਲਣਾ ਕਰਕੇ ਤੁਸੀਂ ਜਿਹੜਾ ਆਪਣਾ ਬਚਾਅ ਖੇਤਰ ਜਿਹੜਾ ਚੁਣ ਸਕਦੇ ਹੋ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਕਮੈਂਟਾਂ ਵਿੱਚ ਤੁਸੀਂ ਆਪਣੇ ਆਪਣੇ ਏਰੀਆ ਦਾ ਨਾਮ ਜ਼ਰੂਰ ਲਿਖੀ ਚੱਲੋ ਤੇ ਪਲ ਪਲ ਦੀ ਜਿਹੜੀ ਖਬਰ ਦੇਖਣ ਲਈ ਤੁਸੀਂ Sukh Lattia YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਆਪਾਂ ਲਗਾਤਾਰ ਜਿਹੜੀਆਂ ਤੁਹਾਨੂੰ ਇਹ ਜਿਹੜੀ ਖਬਰ ਉਹ ਦਿੰਦੇ ਰਵਾਂਗੇ, ਜਿਹੜੀ ਜਾਣਕਾਰੀ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ, ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਅੱਗੇ ਵੀ ਕਈ ਸਾਲਾਂ ਤੋਂ ਆਪਾਂ ਤੁਹਾਨੂੰ ਜਿਹੜੀ ਇਹ ਜਾਣਕਾਰੀ ਪ੍ਰੋਵਾਈਡ ਕਰਵਾ ਰਹੇ ਹਾਂ। ਹੁਣ ਕਈ ਵੀਰ ਕਹਿੰਦੇ ਆ ਕਿ ਜਿਹੜਾ Pong ਡੈਮ ਤੋਂ ਪਾਣੀ 57,000 ਛੱਡਿਆ, ਪਰ ਬਿਆਸ ਦਰਿਆ ਦੇ ਵਿੱਚ ਇੰਨਾ ਪਾਣੀ ਕਿੱਥੋਂ ਆ ਰਿਹਾ? ਉਹਨਾਂ ਦੇ ਥੋੜ੍ਹਾ ਜਿਹਾ ਮੈਂ ਇਸ ਚੀਜ਼ ਦਾ ਥੋੜ੍ਹਾ ਤੁਹਾਨੂੰ ਜਵਾਬ ਦੇ ਦੇਣਾ ਚਾਹੁੰਦਾ ਕਿ ਕਾਫੀ ਇਹ ਜਿਹੜਾ ਹੁੰਦਾ ਕਿ ਜਿੱਦਾਂ ਕਈਆਂ ਜਗ੍ਹਾ 'ਤੇ ਬੱਦਲ ਫਟਦੇ ਆ, ਕੋਈ ਨਾਲੇ ਬਣੇ ਹੁੰਦੇ ਹਿਮਾਚਲ ਦੇ ਵਿੱਚ ਜਾਂ ਨਦੀਆਂ ਬਣੀਆਂ ਹੁੰਦੀਆਂ ਨੇ, ਉਹਨਾਂ ਦਾ ਪਾਣੀ ਫਿਰ ਇੱਦਾਂ ਬਿਆਸ ਦਰਿਆ ਦੇ ਵਿੱਚ ਕਈਆਂ ਜਗ੍ਹਾ ਤੋਂ ਜਿਹੜਾ ਆ ਕੇ ਰਲ ਜਾਂਦਾ, ਜਿਸ ਕਰਕੇ ਜਿਹੜਾ ਬਿਆਸ ਦਰਿਆ ਦੇ ਵਿੱਚ ਪਾਣੀ ਦੀ ਮਾਤਰਾ ਵੀ ਵੱਧ ਜਾਂਦੀ ਹੈ, ਉਸ ਦਾ ਜਿਹੜਾ ਵਹਾਅ ਹੈ ਉਹ ਵੀ ਤੇਜ਼ ਹੋ ਜਾਂਦਾ। ਇਸ ਤਰ੍ਹਾਂ ਹੀ ਜੇਕਰ ਸਤਲੁਜ ਦੀ ਗੱਲ ਕਰੀਏ, ਸਤਲੁਜ ਦੇ ਵਿੱਚ ਵੀ ਜਿਹੜਾ ਪਾਣੀ ਆ ਪਿੱਛੋਂ ਘੱਟ ਛੱਡਿਆ ਜਾ ਰਿਹਾ, ਪਰ ਜੇਕਰ ਰਾਸਤੇ ਦੀ ਗੱਲ ਕਰੀਏ ਤਾਂ ਰਾਸਤੇ ਕਾਫੀ ਜਿਹੜੀਆਂ ਨਦੀਆਂ ਜੇ ਬੱਦਲ ਫਟਦੇ ਆ ਜਾਂ ਕਿਤੇ ਮੀਂਹ ਪੈਂਦੇ ਆ, ਉਹ ਜਿਹੜਾ ਪਾਣੀ ਆ ਸਤਲੁਜ ਦਰਿਆ ਦੇ ਵਿੱਚ ਰਲ ਜਾਂਦਾ, ਜਿਸ ਕਰਕੇ ਜਿਹੜਾ ਉਹ ਪਾਣੀ ਆ ਵੱਡੇ ਪੱਧਰ 'ਤੇ ਫਿਰ ਹਰੀਕੇ ਹੈੱਡ 'ਤੇ ਪਹੁੰਚਦਾ ਤੇ ਇੱਥੋਂ ਜਿਹੜਾ ਅਗਲੇ ਪਾਸੇ ਫਿਰੋਜ਼ਪੁਰ ਵਾਲੇ ਪਾਸੇ ਨੂੰ ਛੱਡਿਆ ਜਾਂਦਾ, ਫਿਰੋਜ਼ਪੁਰ ਤੋਂ ਫਿਰ ਹੁਸੈਨੀਵਾਲਾ ਤੋਂ ਅਗਲੇ ਪਾਸੇ ਜਿਹੜਾ ਛੱਡਿਆ ਜਾਂਦਾ। ਸੋ ਹੋਰ ਜੇਕਰ ਗੱਲਬਾਤ ਹੋਈ ਮੇਰੇ ਵੀਰੋ ਜ਼ਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਵੱਧ ਤੋਂ ਵੱਧ ਗਰੁੱਪਾਂ ਵਿੱਚ, ਤਾਂ ਜਿਹੜੀ ਸਹੀ ਜਾਣਕਾਰੀ ਉਹ ਜਿਹੜੀ ਘਰ ਘਰ ਤੱਕ ਪਹੁੰਚ ਸਕੇ। ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ ਤੇ ਇੱਕ ਪੈਨਿਕ ਕ੍ਰੀਏਟ ਨਾ ਕਰੋ, ਡਰ ਦਾ ਮਾਹੌਲ ਲੋਕਾਂ ਦੇ ਵਿੱਚ ਨਾ ਕ੍ਰੀਏਟ ਕਰੋ। ਆਪਣੀ ਕੋਸ਼ਿਸ਼ ਆ ਕਿ ਜਿਹੜੀ ਸਹੀ ਜਾਣਕਾਰੀ ਉਹ ਤੁਹਾਨੂੰ ਪ੍ਰੋਵਾਈਡ ਕਰਵਾਉਣੀ। ਸੋ ਇਹ ਚੀਜ਼ ਨੂੰ ਲੈ ਕੇ ਤੁਸੀਂ ਕੋਈ ਆਪਣਾ ਪੈਨਿਕ ਡਰਨ ਨਾਲ ਜਿਹੜਾ ਮਾਹੌਲ ਤੁਸੀਂ ਨਾ ਕ੍ਰੀਏਟ ਕਰਿਆ ਕਰੋ। ਜੋ ਜਾਣਕਾਰੀ ਹੈਗੀ ਆ, ਜੇਕਰ ਤੁਹਾਨੂੰ ਕੋਈ ਪੁੱਛਦਾ ਤੇ ਉਸ ਬੇਸ ਜਿਹੜੀ ਜਾਣਕਾਰੀ ਤੁਸੀਂ ਦੇ ਸਕਦੇ ਹੋ। ਸੋ ਬਾਕੀ ਜੇ ਇਹ ਮੈਂ ਇਹੀ ਬੇਨਤੀ ਕਰਦਾ ਕਿ ਥੋੜ੍ਹਾ ਤੁਸੀਂ ਡਰ ਦਾ ਮਾਹੌਲ ਨਾ ਬਣਾਓ। ਪਾਣੀ ਲਗਭਗ ਆਪਾਂ ਨੂੰ ਪਤਾ ਕਿ ਖੇਤਾਂ ਦੇ ਵਿੱਚ ਸਾਰੇ ਪਾਸੇ ਜਿਹੜਾ ਥਾੜ ਏਰੀਏ ਦੇ ਵਿੱਚ ਕਾਫੀ ਫਸਲਾਂ ਵੀ ਖਰਾਬ ਹੋ ਚੁੱਕੀਆਂ ਨੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ। ਜੇਕਰ ਆਪਾਂ ਬਿਆਸ ਦਰਿਆ ਦਾ ਬਾਊਪਰ ਬੰਨ੍ਹ ਟੁੱਟਾ, ਕਿੰਨੇ ਪਿੰਡ ਉਧਰ ਡੁੱਬ ਚੁੱਕੇ ਨੇ ਹਰੀਕੇ ਹੈੱਡ ਤੋਂ ਪਿਛਲੇ ਪਾਸੇ। ਜੇਕਰ ਅਗਲੇ ਪਾਸੇ ਗੱਲ ਕਰੀਏ ਤਾਂ ਫਿਰੋਜ਼ਪੁਰ ਤੱਕ ਜਿਹੜਾ ਹਰੀਕੇ ਹੈੱਡ ਤੋਂ ਲੈ ਕੇ ਫਿਰੋਜ਼ਪੁਰ ਤੱਕ ਜਿਹੜੇ ਬੰਡ ਇਹ ਥਾੜ ਏਰੀਏ ਦੇ ਕਾਫੀ ਜਿਹੜੇ ਪਿੰਡ ਨੇ ਉਹ ਨੁਕਸਾਨੇ ਜਾ ਚੁੱਕੇ ਨੇ। ਜੇਕਰ ਫਿਰੋਜ਼ਪੁਰ ਤੋਂ ਅਗਲੇ ਪਾਸੇ ਗੱਲ ਕਰੀਏ ਫਾਜ਼ਿਲਕਾ ਸਾਈਡ ਤੇ, ਉਧਰ ਵੀ ਕਾਫੀ ਮੈਨੂੰ ਵੀਡੀਓ ਵੀ ਆਉਂਦੀਆਂ, ਗੱਲਬਾਤ ਵੀ ਵੀਰ ਕਰਦੇ ਰਹਿੰਦੇ ਆ, ਉਹਨਾਂ ਦੇ ਵੀ ਕਾਫੀ ਜਿਹੜੇ ਏਰੀਏ ਉਹ ਨੁਕਸਾਨੇ ਗਏ ਨੇ। ਸੋ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਆ ਕਿ ਉਹਨਾਂ ਦੀ ਜਿਹੜੀ ਜਾ ਕੇ ਤੁਸੀਂ ਆਪਦੀ ਦੇਖ ਰੇਖ ਕਰਕੇ ਜਿਹੜੀ ਮਦਦ ਕਰਨ ਦੀ ਕੋਸ਼ਿਸ਼ ਕਰੋ। ਸੋ ਵੀਡੀਓ ਜਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।